ਬਸ ਚੰਦ ਸਕਿੰਟ।
ਪੁਲਿਸ ਵੱਲੋਂ ਫਾਇਰ ਕੀਤਾ ਗਿਆ, ਇੱਕ ਲੜਕੇ ਦੀ ਬਾਂਹ ਤੇ ਫਾਇਰ ਲੱਗਾ ਹੈ।
ਨਹੀਂ, ਇੱਦਾਂ ਨੇ ਜੀ, ਪੁਲਿਸ ਅਹ, ਜਦੋਂ ਮੈਂ ਤੁਹਾਨੂੰ ਦੱਸਿਆ ਨਾਕਾ ਲੱਗਾ ਸੀ, ਜਦੋਂ ਇਹਨਾਂ ਨੇ ਵਾਰਨ ਵੀ ਕੀਤਾ ਸਾਡੇ ਚੌਂਕੀ ਇੰਚਾਰਜ ਨੇ ਤੇ ਭਾਈ ਇਹ ਤੁਸੀਂ ਰੁਕੋ, ਤੇ ਨੰਬਰ ਵੀ ਹੈ ਨਹੀਂ ਸੀ ਕੋਈ ਮੋਟਰਸਾਈਕਲ ਤੇ। ਤੇ ਫਿਰ ਅਸੀਂ ਕਿਉਂਕਿ ਥੋੜ੍ਹੀ ਪੰਦਰਾਂ ਅਗਸਤ ਕਰਕੇ ਥੋੜ੍ਹੀ ਚੈਕਿੰਗ ਵੀ ਚੱਲ ਰਹੀ ਹੈ, ਥੋੜ੍ਹੀ ਅਲਰਟਨੈਸ ਵੀ ਜ਼ਿਆਦਾ ਹੈਗੀ ਹੈ, ਤਾਂ ਉਹਨੇ ਅਹ, ਜੇ ਕੇਰਾਂ ਫਾਇਰ ਜਿਹੜਾ ਕੀਤਾ ਹੈਗਾ ਹਵਾ 'ਚ ਕੀਤਾ।
Faridkot ਦੇ ਵਿੱਚ ਪੁਲਿਸ ਨਾਕੇ ਤੇ ਸ਼ੱਕੀ ਹਾਲਾਤ ਵਿੱਚ ਚੱਲੀ ਗੋਲੀ, ਦੋ ਨੌਜਵਾਨ ਜ਼ਖਮੀ, ਉਹਨਾਂ ਨੂੰ ਇ/ਲਾ/ਜ ਲਈ ਦਾਖਲ ਕਰਵਾਇਆ ਹੋਇਆ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot police ਵੱਲੋਂ ਨਾਕੇ ਤੇ ਦੋ ਮੋਟਰਸਾਈਕਲ ਸਵਾਰ ਮੁੰਡਿਆਂ ਨੂੰ ਰੁਕਣ ਦਾ ਇਸ਼ਾਰਾ ਦਿੱਤੇ ਜਾਣ ਤੇ ਉਹਨਾਂ ਵੱਲੋਂ ਰੁਕ ਕੇ ਚੈੱਕ ਕਰਾਉਣ ਦੀ ਬਜਾਏ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੇ ਪੁਲਿਸ ਨੇ ਗੋਲੀ ਚਲਾ ਦਿੱਤੀ। ਇਸ ਦੌਰਾਨ ਘਬਰਾਹਟ ਵਿੱਚ ਇਹਨਾਂ ਮੁੰਡਿਆਂ ਦਾ ਮੋਟਰਸਾਈਕਲ ਅੱਗੇ ਪੁਲੀ ਦੇ ਨਾਲ ਟਕਰਾ ਗਿਆ ਤੇ ਦੋਨੇ ਡਿੱਗ ਕੇ ਜ਼ਖਮੀ ਹੋ ਗਏ। ਇਹਨਾਂ ਦੋਨਾਂ ਨੂੰ ਇ/ਲਾ/ਜ ਦੇ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ Faridkot ਲਿਆਂਦਾ ਗਿਆ ਹੈ। ਭਰੋਸੇਯੋਗ ਸੂਤਰਾਂ ਦੇ ਅਨੁਸਾਰ ਇਹਨਾਂ ਦੋਨਾਂ ਵਿੱਚੋਂ ਇੱਕ ਲੜਕਾ ਨਾਬਾਲਗ ਹੈ ਤੇ ਹਲੇ ਪੜ੍ਹ ਰਿਹਾ ਹੈ, ਜਦੋਂ ਕਿ ਦੂਸਰਾ ਉੱਨੀ ਕੁ ਸਾਲ ਦਾ ਮੁੰਡਾ ਹੈ ਤੇ ਦੋਨੇ ਹੀ ਕੋਟਕਪੂਰਾ ਦੇ ਨਾਲ ਸੰਬੰਧਿਤ ਪਿੰਡਾਂ ਦੇ ਦੱਸੇ ਜਾ ਰਹੇ ਹੈ। Faridkot ਦੇ ਐਸਪੀ ਸਰਦਾਰ ਜਸਮੀਤ ਸਿੰਘ ਨੇ ਦੱਸਿਆ ਕਿ ਪੰਦਰਾਂ ਅਗਸਤ ਹੋਣ ਕਰਕੇ ਪੁਲਿਸ ਨੇ ਸਾਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਹੈ ਤੇ ਅੱਜ ਵੀ ਪੰਜ ਗਰਾਈ ਚੌਂਕੀ ਦੀ ਪੁਲਿਸ ਵੱਲੋਂ ਨਾਕਾ ਲਗਾਇਆ ਹੋਇਆ ਸੀ। ਉਹਨਾਂ ਦੱਸਿਆ ਕਿ ਇਹ ਦੋਨੇ ਮੁੰਡੇ ਬਿਨਾਂ ਨੰਬਰੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਇਹਨਾਂ ਨੂੰ ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਰੁਕਣ ਦੀ ਬਜਾਏ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਇਹਨਾਂ ਦਾ ਮੋਟਰਸਾਈਕਲ ਅੱਗੇ ਡਿੱਗ ਪਿਆ ਤੇ ਇਹ ਜ਼ਖਮੀ ਹੋ ਗਏ। ਪੁਲਿਸ ਵੱਲੋਂ ਗੋਲੀ ਚਲਾਏ ਜਾਣ ਤੇ ਇੱਕ ਲੜਕੇ ਦੀ ਬਾਂਹ ਵਿੱਚ ਗੋਲੀ ਲੱਗੇ ਹੋਣ ਬਾਰੇ ਪੁੱਛੇ ਜਾਣ ਤੇ ਸਰਦਾਰ ਜਸਮੀਤ ਸਿੰਘ ਨੇ ਕਿਹਾ ਕਿ ਪੰਦਰਾਂ ਅਗਸਤ ਕਰਕੇ ਪੁਲਿਸ ਚੌਕਸ ਆ ਤੇ ਨਾਕੇ ਤੇ ਪੁਲਿਸ ਨੇ ਇਹਨਾਂ ਮੁੰਡਿਆਂ ਨੂੰ ਵਾਰਨ ਵੀ ਕੀਤਾ ਸੀ ਰੁਕਣ ਲਈ, ਪਰ ਮੋਟਰਸਾਈਕਲ ਦੇ ਨੰਬਰ ਪਲੇਟ ਵੀ ਨਹੀਂ ਸੀ, ਜਿਸ ਕਰਕੇ ਹਾਲਾਤ ਸ਼ੱਕੀ ਬਣੇ ਹੋਏ ਸੀ ਤੇ ਪੁਲਿਸ ਅਲਰਟ ਤੇ ਹੋਣ ਕਰਕੇ ਮੌਕੇ ਦੇ ਹਾਲਾਤ ਨੂੰ ਦੇਖਦਿਆਂ ਪੁਲਿਸ ਪਾਰਟੀ ਨੇ ਹਵਾਈ ਫਾਇਰ ਕੀਤਾ, ਪਰ ਕਿਸੇ ਦੇ ਇਹ ਫਾਇਰ ਲੱਗਾ ਜਾਂ ਨਹੀਂ ਲੱਗਾ ਇਸ ਬਾਰੇ ਹਜੇ ਇ/ਲਾ/ਜ ਚੱਲ ਰਿਹਾ ਹੈ ਤੇ ਇ/ਲਾ/ਜ ਦੌਰਾਨ ਪਤਾ ਲੱਗੇਗਾ। ਉਹਨਾਂ ਕਿਹਾ ਕਿ ਇਸ ਤਰ੍ਹਾਂ ਨਾਕੇ ਤੇ ਨਾ ਰੁਕਣਾ ਸ਼ੱਕੀ ਹਾਲਾਤ ਪੈਦਾ ਕਰਦਾ ਹੈ, ਜਿਸ ਕਰਕੇ ਇਹ ਸਥਿਤੀ ਬਣੀ ਹੋਈ ਹੋ ਸਕਦੀ ਹੈ। ਫਿਲਹਾਲ ਦੋਨਾਂ ਮੁੰਡਿਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਤੇ ਜੀ ਕਿ ਸਾਡੇ ਹੁਣ ਅੱਜ ਜਿੱਦਾਂ ਤੁਹਾਨੂੰ ਪਤਾ ਹੈ ਪੰਦਰਾਂ ਅਗਸਤ ਨੇੜੇ ਆ ਰਹੀ ਹੈ ਤੇ ਅਸੀਂ ਜਗ੍ਹਾ ਜਗ੍ਹਾ ਨਗਾ- ਨਾਕੇ ਲਗਾਏ ਹੋਏ ਆ। ਤਾਂ ਸਾਡੀ ਪੰਜ ਗਰਾਈ ਚੌਂਕੀ ਵਾਲਿਆਂ ਨੇ ਵੀ ਨ- ਨਾਕਾ ਲਗਾਇਆ ਹੋਇਆ ਸੀ ਤੇ ਉੱਥੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਨੇ। ਇਹਨਾਂ ਨੇ ਉਹਨਾਂ ਨੂੰ ਰੋਕਣ ਦਾ ਜਦੋਂ ਇਸ਼ਾਰਾ ਕੀਤਾ, ਉਹ ਐਕਚੁਅਲੀ ਰੁਕੇ ਨਹੀਂ ਹੈਗੇ। ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਭਾਈ, ਕਿਉਂਕਿ ਨਾਕਾ ਚੈਕਿੰਗ ਕਰ ਰਹੇ ਸੀ, ਜਦੋਂ ਰੋਕਿਆ ਰੁਕੇ ਨਹੀਂ, ਨਾਕਾ ਅਗਾਂਹ ਲੱਗਾ ਹੋਇਆ ਸੀ ਆਪਣੇ ਜਿੱਦਾਂ ਬੈਰੀਕੇਡ ਟਾਈਪ ਹੁੰਦੇ ਨੇ, ਤੇ ਉਹ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਜਾ ਕੇ ਗਾਂਹ ਕੇਰਾਂ ਵੱਜ ਗਏ ਨਾਲ ਹੀ, ਹੈ ਨਾ ਜੀ, ਤੇ ਉਹ ਮੋਟਰਸਾਈਕਲ ਉਹਨਾਂ ਦਾ ਸਕਿੱਡ ਕਰ ਗਿਆ, ਗਿਰ ਗਏ, ਜਿਸ ਕਰਕੇ ਉਹਨਾਂ ਦੇ ਰਗੜਾਂ ਵਗੈਰਾ ਸੱਟਾਂ ਤੇ ਜਦੋਂ ਉਹ ਲੱਗੀਆਂ ਨੇ, ਫਿਰ ਆਪਾਂ ਉਹਨਾਂ ਨੂੰ ਚੱਕ ਕੇ ਲੈ ਕੇ ਇਮੀਡੀਏਟਲੀ ਮੈਡੀਕਲ ਅਟੈਂਸ਼ਨ ਵਾਸਤੇ ਤਾਂ ਜੋ ਉਹਨਾਂ ਨੂੰ ਇੱਥੇ ਆਪਾਂ ਜਮ੍ਹਾਂ ਕਰਾਇਆ।
ਸਰ, ਪੁਲਿਸ ਵੱਲੋਂ ਫਾਇਰ ਕੀਤਾ ਗਿਆ, ਇੱਕ ਲੜਕੇ ਦੀ ਬਾਂਹ ਤੇ ਫਾਇਰ ਲੱਗਾ ਹੈ। ਉਸ ਨੂੰ ਕੀ ਲੱਗ
ਨਹੀਂ, ਇੱਦਾਂ ਨੇ ਜੀ, ਪੁਲਿਸ ਅਹ, ਜਦੋਂ ਮੈਂ ਤੁਹਾਨੂੰ ਦੱਸਿਆ ਨਾਕਾ ਲੱਗਾ ਸੀ, ਜਦੋਂ ਇਹਨਾਂ ਨੇ ਵਾਰਨ ਵੀ ਕੀਤਾ ਸਾਡੇ ਚੌਂਕੀ ਇੰਚਾਰਜ ਨੇ ਤੇ ਭਾਈ ਇਹ ਤੁਸੀਂ ਰੁਕੋ, ਤੇ ਨੰਬਰ ਵੀ ਹੈ ਨਹੀਂ ਸੀ ਕੋਈ ਮੋਟਰਸਾਈਕਲ ਤੇ। ਤੇ ਫਿਰ ਅਸੀਂ ਕਿਉਂਕਿ ਥੋੜ੍ਹੀ ਪੰਦਰਾਂ ਅਗਸਤ ਕਰਕੇ ਥੋੜ੍ਹੀ ਚੈਕਿੰਗ ਵੀ ਚੱਲ ਰਹੀ ਹੈ, ਥੋੜ੍ਹੀ ਅਲਰਟਨੈਸ ਵੀ ਜ਼ਿਆਦਾ ਹੈਗੀ ਹੈ, ਤਾਂ ਉਹਨੇ ਅਹ, ਜੇ ਕੇਰਾਂ ਫਾਇਰ ਜਿਹੜਾ ਕੀਤਾ ਹੈਗਾ ਹਵਾ 'ਚ ਕੀਤਾ, ਜਸਟ ਟੂ ਉਹਨੂੰ ਕੀ ਕਹਿੰਦੇ ਆ ਕਿ ਵਾਰਨਿੰਗ ਦੀ ਸੇਕ। ਹੁਣ ਉਹਦੇ ਲੱਗਾ ਕਿ ਨਹੀਂ ਲੱਗਾ, ਹੁਣ ਅਹ, ਇਲਾਜ ਚੱਲ ਰਿਹਾ, ਉਹ ਉਦੋਂ ਪਤਾ ਲੱਗੇਗਾ ਜੀ।
ਸਰ, ਇਹ ਵੀ ਦੱਸਿਆ ਜਾ ਰਿਹਾ ਕਿ ਦੋ- ਇੱਕ ਬੱਚਾ ਉਹਨਾਂ ਚੋਂ ਮਾਈਨਰ ਹੈ, ਉਹ ਸਿਰਫ ਪੁਲਿਸ ਤੋਂ ਡਰਦੇ ਮਾਰੇ ਹੀ ਜਿਹੜਾ ਉਹਨਾਂ ਨੇ ਆਪਦਾ ਬਾਈਕ ਜਿਹੜਾ ਪਿੱਛੇ ਮੋੜਿਆ ਸੀਗਾ।
ਇੱਦਾਂ ਹੈ ਜੀ, ਉਹ ਜੇ ਪੁਲਿਸ ਦੇ ਪੁਲਿਸ ਪਹਿਲਾਂ ਤੋਂ ਇਹ ਤਾਂ ਹੈ ਨਹੀਂ ਕਿ ਉਹ- ਉਹਨਾਂ ਨੇ ਉਸੇ ਵੇਲੇ ਹੀ ਉਹਨਾਂ ਨੂੰ ਇਕੱਲਿਆਂ ਨੂੰ ਰੋਕਿਆ, ਬਾਕੀਆਂ ਨੂੰ ਵੀ ਰੋਕ ਕੇ ਚੈੱਕ ਕਰ ਰਹੇ ਸੀ। ਲੋਕੀ ਆਪਣੇ ਆਪ ਕੋਆਪਰੇਟ ਕਰ ਰਹੇ ਸੀ ਪੁਲਿਸ ਨੂੰ, ਤੇ ਜੇ ਉਹਨਾਂ ਨੂੰ ਕੋਈ ਇੱਦਾਂ ਦੀ ਕਹਾਣੀ ਸੀ ਤੇ ਰੁਕ ਕੇ ਪੁਲਿਸ ਨੂੰ ਦੱਸਦੇ, ਹਨਾ ਜੀ। ਉਹਨਾਂ ਨੇ ਭਜਾਣੀ ਨਹੀਂ ਸੀ ਚਾਹੀਦੀ ਉਹਨਾਂ ਨੂੰ, ਇਹ ਚੀਜ਼ ਸ਼ੰਕਾ ਪੈਦਾ ਕਰਦੀ ਹੈ।
ਅ, ਦੋਨੋਂ ਬੱਚਿਆਂ ਦੀ ਕੰਡੀਸ਼ਨ ਕਿੱਦਾਂ ਜੀ?
They are fine, ਠੀਕ ਨੇ ਜੀ, ਜੇਰੇ ਇਲਾਜ ਨੇ, ਠੀਕ ਨੇ।
ਪੁਲਿਸ।